ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਐਸ ਪ੍ਰਕਾਰ ਜੀ ਦੇ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਜੀ ਦੇ ਸਥਾਨ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਹੋਣ ਲੱਗਾ ਹੈ। ਸਤਿਗੁਰੂ ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਆਪ ਜੀ ਦੇ ਸਥਾਨ ਤੇ ਪਾਤਸ਼ਾਹ ਜੀ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ।
ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ।
ਨਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਚਲਾਉਣਾ ਨਹੀਂ ਜਾਣਦੀ।
ਛੱਤ ਮੇਰੀ ਆਇਆ ਨਾ ਛੱਤਾ ਟੱਪ ਕੇ, ਫੇਰ ਨਾ ਕਹੀਂ ਕਿ ਤੇਰਾ ਮੋਰ ਬਣਿਆ।
ਆਪ ਜੀ ਦੀ ਪਵਿੱਤਰ ਬਾਣੀ ਦਾ ਮੁੱਖ ਹੈਗਾ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਮਖਾ ਇਕ ਨਾਮ ਦੇ ਮੇਰਾ ਮਾਨ ਤਾਂ ਸੀਤਲ ਹੋਏ ਦੇ ਮਹਾਵਾਕਾਂ। ਸਤਿਗੁਰੂ ਜੀ ਬੜੀ ਕਿਰਪਾ ਕੀਤੀ ਹੈ, ਨਗਰ ਵਾਸੀ ਸਾਰੀਆਂ ਸੰਗਤਾਂ ਦੇ ਰਹਿਮਤਾਂ ਹੋਈਆਂ ਨੇ, ਖੁਸ਼ੀਆਂ ਭਰੇ ਸਮੇਂ ਪਾਸੇ ਕੀਤੇ ਨੇ ਸਤਿਗੁਰੂ ਜੀ। ਸਾਰੀਆਂ ਸੰਗਤਾਂ ਨੇ, ਬੀਬੀਆਂ ਭੈਣਾਂ ਨੇ, ਛੋਟੀਆਂ ਵੱਡੀਆਂ ਬੱਚੀਆਂ ਨੇ ਪਾਤਸ਼ਾਹ ਆਪ ਜੀ ਦੇ ਚਰਨਾਂ ਦਾ ਓਟ ਤੇ ਆਸਰਾ ਲੈ ਕੇ ਸਤਿਗੁਰੂ ਜੀ ਐਤਵਾਰ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਤੀਆਂ ਦਾ ਤਿਉਹਾਰ ਮਨਾਉਂਦੇ ਹੋਏ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਐਸ ਪ੍ਰਕਾਰ ਜੀ ਦੇ ਚਰਨਾਂ ਦੇ ਆਸਰਾ ਲੈ ਕੇ ਪਾਤਸ਼ਾਹ ਜੀ ਆਪ ਜੀ ਦੇ ਸਥਾਨ ਦਾ ਜੋੜ ਮੇਲਾ ਮਨਾਉਂਦੇ ਹੋਏ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਹੋਣ ਲੱਗਾ ਹੈ, ਸ਼ੁਰੂ ਹੋਣ ਲੱਗਾ ਹੈ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਮਿਹਰ ਕਰਨੀ, ਦਇਆ ਕਰਨੀ ਪਾਤਸ਼ਾਹ ਜੀ। ਸਰਬੱਤ ਪਰਿਵਾਰਾਂ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਪਾਤਸ਼ਾਹ ਜੀ। ਭਾਵਨਾ ਮੁੱਖ ਰੱਖ ਕੇ ਸਤਿਗੁਰੂ ਪਾਤਸ਼ਾਹ ਸੰਗਤਾਂ ਬੀਬੀਆਂ ਬੀਬੀਆਂ ਪਾਤਸ਼ਾਹ ਆਪ ਜੀ ਦੇ ਸਥਾਨਾਂ ਦੇ ਜੋੜ ਮੇਲਾ ਮਨਾਉਣ ਲੱਗੇ ਨੇ। ਸੋ ਭਾਵਨਾਵਾਂ ਪੂਰਨ ਕਰਨੀਆਂ ਜੀ, ਮਨੋਕਾਮਨਾ ਸੇਵਕ ਪਰ ਸੰਗਤਾਂ ਦੀਆਂ ਸੰਪੂਰਨ ਕਰਨੀਆਂ ਜੀ, ਪਰਿਵਾਰਾਂ ਜੀਆਂ ਸੁੱਖ ਸ਼ਾਂਤੀ, ਘਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਣੀ। ਸਾਧ ਸੰਗਤ ਦੀਆਂ ਦਾਤਾਂ, ਅੰਮ੍ਰਿਤ ਦੀਆਂ ਦਾਤਾਂ ਬਖਸ਼ਣੀਆਂ, ਸਾਰੇ ਪਰਿਵਾਰ ਸੰਗਤਾਂ ਨੂੰ ਦਰੋ ਕਰੋ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ਣਾ, ਅੰਮ੍ਰਿਤ ਵੇਲੇ ਦਾ ਜਾਗਣਾ, ਗੁਰਬਾਣੀ ਦਾ ਪਿਆਰ ਬਖਸ਼ਣਾ, ਦਿਨ ਦੂਣਾ ਰਾਤ ਚੌਗੁਣੀ ਬਖਸ਼ਣੀ, ਦੂਣੇ ਚੌਗੁਣੇ ਭਾਗ ਲਾਉਣੇ। ਸਤਿਗੁਰੂ ਪਾਤਸ਼ਾਹ ਜੀ ਇਸੇ ਖੁਸ਼ੀਆਂ ਦੇ ਵਿੱਚ ਸਭ ਸੰਗਤਾਂ ਦੇ ਵੱਲੋਂ, ਪਰਿਵਾਰਾਂ ਬੀਬੀਆਂ ਬੱਚੀਆਂ ਸੰਗਤਾਂ ਦੇ ਵੱਲੋਂ ਆਪ ਜੀ ਦੇ ਛਕ ਦੇ ਹੇਠ ਲੱਡੂਆਂ ਦਾ ਮਿੱਠਾ ਪ੍ਰਸ਼ਾਦ ਹਾਜ਼ਰ ਕੀਤਾ ਗਿਆ। ਸਤਿਗੁਰੂ ਜੀ ਆਪ ਜੀ ਕੋ ਭੋਗ ਲਾਓ। ਸੀਤ ਪ੍ਰਸਾਦ ਕਲਾ ਵਾਹਿਗੁਰੂ ਜੀ ਕੀ ਵਰਤੇ, ਜੋ ਜੀਵ ਛਕੇ ਆਪ ਜੀ ਦਾ ਪਿਤ ਨਾਮ ਸਤਨਾਮ ਸ੍ਰੀ ਵਾਹਿਗੁਰੂ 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 ਜਪੇ। ਅੱਖਰ ਵਾਧਾ ਘਾਟਾ ਭੁੱਲ ਮਾਫ ਕਰਨਾ ਪਾਤਸ਼ਾਹ ਜੀ। ਹੋਈਆਂ ਭੁੱਲ ਦੇ ਖੇਮ ਬਸ ਕਰੀ ਹਾਜ਼ਰੀਆਂ ਪ੍ਰਵਾਨ ਕਰਨੀਆਂ ਸਤਿਗੁਰੂ ਜੀ। ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਕੇ ਸੁੱਖਾਂ ਦੀਆਂ ਘੜੀਆਂ ਬਖਸ਼ਣੀਆਂ, ਪਰਿਵਾਰਾਂ ਦੀਆਂ ਸਾਰੀਆਂ ਸੰਗਤਾਂ ਦਾ ਆਉਣ ਵਾਲਾ ਸਮਾਂ ਖੁਸ਼ੀਆਂ ਖੁਸ਼ੀਆਂ ਦੇ ਨਾਲ ਬਤੀਤ ਕਰਨਾ। ਸਤਿਗੁਰੂ ਪਾਤਸ਼ਾਹ ਜੀ ਆਗਿਆ ਬਖਸ਼ਿਸ਼ ਕਰੋ। ਸਤਿਗੁਰੂ ਆਪ ਜੀ ਦੇ ਸਥਾਨ ਤੇ ਪਾਤਸ਼ਾਹ ਜੀ ਗੀਤ ਸੰਗੀਤ ਦਾ ਪ੍ਰੋਗਰਾਮ ਪਾਤਸ਼ਾਹ ਜੀ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ ਜੀ। ਸੇ ਪਿਆਰੇ ਮਿਲਨੇ ਜੋ ਮਿਲਿਆ ਆਪ ਜੀ ਦਾ ਪਿਤਾ ਨਾਮ ਚਿੱਤੇ ਆਵੇ, ਸੁੱਖ ਹੋਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇ ਮੈਂ ਤੇਰੇ ਲੜ ਲੱਗੀ ਆਂ ਵੇ ਰਾਂਝਣਾ। ਕੀ ਸਹੇਲੀਏ ਉੱਚੀ ਬਹੇਲੀਏ, ਮੱਥੇ ਉੱਤੇ।
ਬੈਠੀ ਲੈਂਬੋ ਵਿੱਚ ਲੰਬੀ ਗੁੱਤ ਕਰਕੇ, ਨੀਲੀ ਅੱਖ ਤੇ ਬਲੈਕ ਸ਼ੇਡ ਧਰ ਕੇ।
ਚਾਲ ਵਿੱਚ ਗਿੱਧਾ ਜੇ ਤੂੰ ਪਾਉਣਾ ਨਹੀਂ ਜਾਣਦੀ, ਲੱਕ ਨਾਲ ਠੁਮਕਾ ਜਲਾਉਣਾ ਨਹੀਂ ਜਾਣਦੀ।
ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ।
ਛੱਤ ਮੇਰੀ ਆਇਆ ਨਾ ਛੱਤਾਂ ਟੱਪ ਕੇ, ਫੇਰ ਨਾ ਕਹੇਂਗੇ ਤੇਰਾ ਮੋਰ ਬਣਿਆ।